ਪਈ ਆ।
ਹਾਂ।
ਜਿੱਥੇ ਜਿੱਥੇ ਮਿੱਟੀ ਐ, ਇਹਨੂੰ ਤਾਂ ਖੋਰ ਦੂਗਾ, ਉਹ ਤਰੇੜ ਪਈ ਵਿੱਚ।
ਆਹੋ।
ਠੀਕ ਆ। ਇੱਥੇ ਆਹ ਵਾ ਤੇੜ। ਆਹ ਤੇੜ ਆ। ਇਹ ਤਾਂ ਕਰਕੇ ਬਚੀ, ਓਦਾਂ ਪਹਿਲਾਂ ਜਾਣੀ ਇਹ ਸੀ। ਆਹ ਵੇਖ। ਉਹ ਥੱਲੇ ਆਵਾਜ਼ ਆਉਂਦੀ ਨਾ?
ਹਾਂ।
ਉਹ ਥੱਲੇ ਆਹ ਵੱਡੇ ਪੱਥਰ ਲੱਗੇ ਆ, ਉਹਦੇ ਕਰਕੇ ਪਾਣੀ ਘੱਟ ਕੱਟਿਆ ਜਾਣ ਡਿਆ। ਉਹ ਪਹਿਲਾਂ ਡਿੱਗਣਾ ਈ ਓ, ਆਹ ਬਾਅਦ ਚ। ਤੇ ਸਾਰਾ ਜੇ ਚੱਲ ਗਿਆ ਤੇ ਆਪਣਾ ਜਿਹੜਾ ਪੁਲ, ਆਹ ਵੇਖ ਵੱਡੀ ਤੇੜ ਆ ਈ।
ਸੜਕ ਬਹਿ ਚੱਲੀ ਆ।
ਆਹ ਈ। ਆਹ ਤੇੜ।
ਤਿਆਰੀ ਚ ਜਾਂਦੇ ਲੋਕ।
ਇਹ ਅੱਗੇ ਲੈ ਕੇ ਜਾਣਗੇ, ਇੱਥੇ ਰੱਖਿਆ ਤੇ ਨਹੀਂ, ਇੱਥੇ ਪਾਣੀ ਹੋਰ ਆ ਜਾਣਾ।
ਲੱਦੇ ਟਰਾਲੀਆਂ 'ਚ, ਚਲੋ ਦੇਖਦੇ ਆਂ।
ਬਹੁਤ ਪਰੇਸ਼ਾਨ ਹੁੰਦੇ ਬੰਦੇ।
ਚੰਗੇ।
ਇਹ ਡੇਰਾ ਤੇ ਸਾਰਾ ਡੁੱਬ ਗਿਆ ਜੀ।
ਡੇਰਾ ਡੁੱਬ ਗਿਆ ਜੀ, ਡੇਰਾ ਡੁੱਬ ਗਿਆ। ਮੋਟਰਾਂ ਡੁੱਬੀਆਂ, ਦੇਖੋ ਮੋਟਰਾਂ ਡੁੱਬ ਗਈਆਂ, 5-5, 6-6 ਫੁੱਟ ਚੜ੍ਹ ਗਿਆ ਪਾਣੀ।
ਬਟਾਲਾ ਰੋਡ।
ਇਹਨੂੰ ਵੇਖਦੇ ਹੋਏ ਅਸੀਂ ਵੀ ਹੁਣ ਚੱਲੇ ਇੱਥੋਂ ਵੀ ਮਾੜੇ ਹਾਲ ਹੈ।
ਅਗਲੇ ਪਾਸੇ ਤੇ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਅਗਲੇ ਪਾਸੇ, ਉੱਥੇ ਸਾਨੂੰ ਪੁਲਿਸ ਨੇ ਜਾਣ ਹੀ ਨਹੀਂ ਦਿੱਤਾ।
ਲੈ ਜਾ, ਲੈ ਜਾ, ਲੈ ਜਾ।
ਦੇਖੋ ਡੰਗਰ ਵੱਛੇ।
ਸੱਕੀ BSF ਸ਼ਿਕਾਰ ਮਾਛੀਆਂ। ਆਹ ਲੋਕੀ ਆਉਂਦੇ ਪਏ ਆ ਸੇਵਾ ਲੈ ਕੇ, ਕੋਈ ਬਠਿੰਡੇ ਤੋਂ ਆਇਆ, ਕੋਈ ਇੱਧਰੋਂ ਸ੍ਰੀ ਹਰਗੋਬਿੰਦਪੁਰ ਤੋਂ ਆਇਆ ਵਾ। ਚਲੋ ਬੜੀ ਬਹਾਦਰੀ ਹੈ ਜਿਹੜੇ ਬੰਦੇ ਪਹੁੰਚੇ ਆ ਨਾ। ਤੇ ਬਾਕੀ ਪਰ ਬਚਾਅ ਤੇ ਕੋਈ ਨਹੀਂ ਫਸਲਾਂ ਦਾ। ਆਹ ਸ਼ਿਕਾਰ ਨੂੰ ਪਾਣੀ ਜਾਣ ਦੇ ਪਾੜ ਪਿਆ। ਤੇ ਅੱਗੇ ਆ ਗਿਆ ਧਾਰੋਵਾਲੀ, ਸੁੱਖੀ ਰੰਧਾਵੇ ਵਾਲਾ ਪਿੰਡ, ਇਹ ਵੀ ਡੁੱਬਾ। ਡੁੱਬੇ ਦਾ ਮਤਲਬ ਇਹ ਹੁੰਦਾ ਵੀ ਜਦੋਂ ਫਸਲ ਡੁੱਬ ਜਾਣੀ ਤੇ ਘਰਾਂ 'ਚ ਪਾਣੀ ਨਹੀਂ ਵੜਿਆ, ਉਹ ਗੱਲ ਵੱਖਰੀ ਆ। ਫਸਲ ਤੇ ਡੁੱਬ ਗਈ ਆ ਨਾ, ਪਿੰਡ ਦੇ ਸੜਕ ਦੇ ਨਾਲ ਪਾਣੀ ਲੱਗ ਗਿਆ, ਪਿੰਡ ਡੁੱਬੇ 'ਚ ਹੀ ਆਉਂਦਾ ਹੁੰਦਾ ਉਹ।
ਸ਼ਾਹਪੁਰ।
ਸ਼ਾਹਪੁਰ ਤੇ ਬਹੁਤ ਜ਼ਿਆਦਾ, ਸ਼ਾਹਪੁਰ।
ਰਮਦਾਸ ਨੂੰ ਪਾਣੀ ਜਾਣ ਡਿਆ।
ਹਵੇਲੀਆਂ, ਆਪਣਾ ਹਵੇਲੀਆਂ ਦੇ ਵਾਲਾ, ਗੱਜਣ ਵਾਲਾ, ਉਹ ਵੀ ਡੁੱਬਿਆ।
ਰਮਦਾਸ ਨੂੰ ਪਾਣੀ ਜਾਣ ਡਿਆ।
ਇਹ ਸੱਕੀ ਜਾ ਕੇ ਜਾਣੀ ਅਜਨਾਲੇ ਤੱਕ ਜਾਂਦੀ ਐ।
ਅਜਨਾਲਾ ਤੋਂ।
ਉਹ ਮੈਂ
ਇਹ ਪਾਣੀ ਸਾਰੀ ਉਧਰ ਨੂੰ ਜਾਣ ਡਿਆ।
ਇੱਧਰੋਂ ਪਿੱਛੋਂ ਕਲਾਨੌਰ ਵਾਲਾ ਜਿਹੜੀ ਆ ਸਾਰੀ, ਇਹ ਪਾਣੀ ਨਿਕਲਣਾ ਵਾ ਪਿੱਛੋਂ ਸਾਰਾ, ਤੇ ਫੇਰ ਕਿਤੇ ਜਾ ਕੇ ਫਸਲ ਤੇ ਜਿੰਨਾ ਪਾਣੀ ਪਿੱਛੇ ਇਹ 3-4 ਦਿਨ ਹੋਰ ਨਹੀਂ ਉਤਰਦਾ ਪਾਣੀ, ਖਾਸ ਕਰਕੇ ਆ ਜਿਹੜੇ ਨਾਲ ਨਾਲ। ਇਹ ਸੱਕੀ ਦਾ ਕੰਢਾ, ਇੱਥੇ ਪਾਣੀ ਓਦਾਂ ਮੀਂਹ ਪੈ ਜਾਏ ਤਾਂ ਨਹੀਂ ਛੇਤੀ ਸੁੱਕਦਾ।